ਉਹ ਘੱਟ ਮਹਿਸੂਸ
ਸੋ ਬਹੁਤ ਵੱਡੀ ਗੱਲ ਜਿਹੜੀ ਹੈ ਕਿਸਾਨਾਂ ਭਾਵੇਂ ਜਿਸ ਤਰ੍ਹਾਂ ਦੇ ਮਰਜ਼ੀ ਹਾਲਾਤ ਹੋਣ, ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਖੜਾ।
ਇਸ ਪਰਿਵਾਰ ਦੇ ਨਾਲ, ਇਸ ਬੱਚੀ ਦੇ ਨਾਲ ਹਰ ਵਕਤ, ਹਰ ਔਖੇ ਸੌਖੇ ਸਮੇਂ ਦੇ ਖੜਾਂਗੇ, ਕਿਉਂਕਿ ਸਾਡੀ ਇੱਕ ਜ਼ਿੰਮੇਵਾਰੀ ਹੈ। ਵੀ ਕਿਹਾ, ਇੱਕ ਵਾਰ ਦੋ ਵਾਰ ਘਰੇ ਜਾਣ ਦਾ ਮੌਕਾ ਮਿਲਿਆ ਮੈਨੂੰ, ਅੱਗੇ ਵੀ ਕਿਹਾ ਤੇ ਮੈਂ ਤੁਹਾਡੇ ਕੈਮਰੇ ਉਹ ਇੱਕ ਸਾਡੀ ਡੰਗੋਰੀ ਬਣੀ, ਲੇਕਿਨ ਉਹ ਡੰਗੋਰੀ ਮਾਂ-ਬਾਪ ਦੇ ਹੱਥੋਂ ਟੁੱਟਦੀ ਆ, ਭੈਣ ਦਾ ਜਿਹੜਾ।
ਮੀਟਿੰਗ ਕੀ ਕੋਈ ਚਰਚਾ ਹੋਈ?
ਅੱਜ ਦੀ ਮੀਟਿੰਗ ਜਿਹੜੀ ਸ਼ੁਭਕਰਨ ਜਿਹੜਾ ਸਾਡਾ ਸ਼ਹੀਦ ਹੋਇਆ ਸੀ ਨੌਜਵਾਨ, ਉਹਦਾ ਜਿਹੜਾ ਸਰਕਾਰ ਨੇ ਅਨਾਉਂਸ ਕੀਤਾ ਸੀ ਵੀ 1 ਕਰੋੜ ਦਾ ਚੈੱਕ ਦੇਵਾਂਗੇ, ਉਹਦੇ ਜਿਹੜੀ ਸਿਸਟਰ ਆ ਉਹਨੂੰ ਪੁਲਿਸ ਦੇ ਵਿੱਚ ਨੌਕਰੀ ਦੇਵਾਂਗੇ। ਸੋ ਉਹਦੇ ਵਾਸਤੇ ਅੱਜ ਜਿਹੜੀ ਮੀਟਿੰਗ ਹੋਈ ਹੈ CM ਸਾਹਿਬ ਦੇ ਨਾਲ, ਤੋਂ CM ਸਾਹਿਬ ਨੇ ਉਹ ਜਿਹੜਾ 1 ਕਰੋੜ ਦਾ ਚੈੱਕ ਜਿਹੜਾ ਉਹ ਅੱਜ ਦੇ ਦਿੱਤਾ ਹੈ। ਜੁਆਇਨਿੰਗ ਲੈਟਰ ਵੀ ਉਹਨੂੰ ਜਿਹੜਾ ਉਹਦੀ ਸਿਸਟਰ ਨੂੰ ਦੇ ਦਿੱਤਾ ਹੈ, ਕਿਉਂਕਿ ਅਸੀਂ 12 ਤਰੀਕ ਦਾ ਬਠਿੰਡਾ DC ਦਾ ਘਿਰਾਓ ਰੱਖਿਆ ਸੀ ਤੇ ਫਿਰ ਰਾਤ ਹੀ ਇਹਨਾਂ ਦਾ ਹੀ ਕਾਲ ਗਈ ਕਿ ਆਪਾਂ ਇਸ ਸੰਬੰਧ 'ਚ ਗੱਲ ਕਰਨੀ ਚਾਹੁੰਦੇ ਹਾਂ, CM ਸਾਹਿਬ ਆਪ ਮਿਲਣਾ ਚਾਹੁੰਦੇ ਆ। ਸੋ ਉਸ ਸੰਬੰਧ 'ਚ ਆਏ ਸੀ, ਤਾਂ ਹੁਣ CM ਸਾਹਿਬ ਨੇ 1 ਕਰੋੜ ਦਾ ਚੈੱਕ ਔਰ ਜਿਹੜੀ ਉਹਦੀ ਸਿਸਟਰ ਹੈ ਉਹਨੂੰ ਜੁਆਇਨਿੰਗ ਲੈਟਰ ਜਿਹੜਾ ਉਹ ਅੱਜ ਹੁਣ ਦੇ ਦਿੱਤਾ।
ਤੇ ਇਨਸਾਫ ਨੂੰ ਲੈ ਕੇ ਕੋਈ ਗੱਲਬਾਤ ਹੋਈ? ਜੋ ਜ਼ੀਰੋ FIR ਹੋਈ ਸੀ, ਉਸ ਤੋਂ ਬਾਅਦ ਕੋਈ ਗੱਲਬਾਤ ਹੋਈ ਹੋਵੇ ਪ੍ਰਸ਼ਾਸਨ ਨਾਲ?
ਉਹਨਾਂ ਨੇ ਕਿਹਾ ਵੀ ਜਿਹੜੀ ਪੰਜਾਬ ਪੱਖੋਂ ਬਣਦੀ ਕਾਰਵਾਈ ਉਹ ਅਸੀਂ ਜ਼ਰੂਰ ਕਰਾਂਗੇ ਔਰ ਕਿਉਂਕਿ ਇਹਦੇ ਤੇ ਜੁਡੀਸ਼ੀਅਲੀ ਇਨਕੁਆਇਰੀ ਚੱਲ ਰਹੀ ਹੈ, ਇੱਕ ਕਮੇਟੀ ਬਣੀ ਹੋਈ ਆ ਜਿਹਦੇ ਵਿੱਚ ਜੱਜ ਸਾਹਿਬ ਨੇ ਕਮੇਟੀ ਬਣਾਈ ਹੋਈ ਆ। ਸੋ ਉਹਦਾ ਆ ਲੈਣ ਦਿਓ ਕੀ ਆਉਂਦਾ ਹੈਗਾ ਉਹ ਰਿਜ਼ਲਟ ਉਹਦਾ, ਤੇ ਉਹਦੀ ਜਿਹੜੀ ਆ ਉਹਦੇ ਅਗੇਂਸਟ ਜੋ ਵੀ ਬਣਦੀ ਕਾਰਵਾਈ ਆ ਫਿਰ ਉਹ ਅਸੀਂ ਕਰਾਂਗੇ, ਜਿਸ ਤਰ੍ਹਾਂ ਜਿਹੜੀ ਉਹ ਕਮੇਟੀ ਰਿਪੋਰਟ ਦੇਵੇ।
ਹੋ ਗਿਆ ਜੀ।
ਹਾਂ, ਡੱਲੇਵਾਲ ਸਾਹਿਬ, ਅੱਜ ਮੀਟਿੰਗ ਹੋਈ, ਕੀ ਕੋਈ ਚਰਚਾ ਹੋਈ ਮੁੱਖ ਮੰਤਰੀ ਸਾਹਿਬ ਨਾਲ?
ਦੇਖੋ, ਮੀਟਿੰਗ ਦੇ ਵਿੱਚ ਜਿਹੜਾ ਸਾਡਾ ਮੇਨ ਏਜੰਡਾ ਸੀਗਾ ਉਹ ਇਹ ਸੀਗਾ ਕਿ ਜਿਹੜਾ ਇਸ ਅੰਦੋਲਨ ਦੇ ਦੌਰਾਨ ਸ਼ੁਭਕਰਨ ਦੀ ਸ਼ਹਾਦਤ ਹੋਈ ਸੀ ਔਰ ਉਸ ਇਸ਼ੂ ਨੂੰ ਲੈ ਕੇ ਉਹਨਾਂ ਨੇ ਅਨਾਉਂਸਮੈਂਟ ਕੀਤਾ ਸੀ ਸਰਕਾਰ ਨੇ, ਪੰਜਾਬ ਗਵਰਨਮੈਂਟ ਨੇ, ਕਿ ਅਸੀਂ ਸ਼ੁਭਕਰਨ ਨੂੰ ਸ਼ਹੀਦ ਦਾ ਦਰਜਾ ਦੇਵਾਂਗੇ। ਨਾਲ ਇਹ ਕਿਹਾ ਸੀਗਾ ਕਿ ਇਹ ਬੇਟੀ ਨੂੰ, ਉਹਨਾਂ ਦੀ ਸਿਸਟਰ ਆ ਮੇਰੇ ਨਾਲ ਖੜੀ ਗੁਰਪ੍ਰੀਤ ਕੌਰ, ਇਹਨੂੰ ਸਿਪਾਹੀ ਦੇ ਨੌਕਰੀ ਦੇਵਾਂਗੇ ਪੰਜਾਬ ਪੁਲਿਸ ਦੇ ਵਿੱਚ, ਤੇ ਪਰਿਵਾਰ ਨੂੰ 1 ਕਰੋੜ ਦੀ ਜਿਹੜੀ ਮਾਇਕ ਸਹਾਇਤਾ ਉਹ ਦੇਣੀ ਅਨਾਉਂਸ ਕੀਤੀ ਸੀ, ਜਿਹੜੀ ਲਗਾਤਾਰ ਬਹੁਤ ਡਿਲੇ ਹੋ ਰਹੀ ਸੀ, ਬਹੁਤ ਡਿਲੇ ਹੋਈ ਹੈ, ਜਿਹਦੇ ਚੋਂ ਮਜਬੂਰਨ ਜਥੇਬੰਦੀਆਂ ਨੂੰ ਪਿਛਲੇ ਦਿਨਾਂ ਦੇ ਵਿੱਚ ਇੱਕ ਪ੍ਰੋਗਰਾਮ ਦੇਣਾ ਪਿਆ ਕਿ 12 ਤਰੀਕ ਨੂੰ ਅਸੀਂ ਫਿਰ DC Bathinda ਦਾ ਘਿਰਾਓ ਕਰਾਂਗੇ। ਤਾਂ ਉਹਦੇ ਚੋਂ ਪ੍ਰਸ਼ਾਸਨ ਦਾ ਰਾਤ ਮੈਨੂੰ ਮੈਸੇਜ ਆਇਆ ਸੀਗਾ ਕਿ ਅਸੀਂ ਇਹਦਾ ਮਸਲੇ ਦਾ ਹੱਲ ਕਰਨਾ ਚਾਹੁੰਦੇ ਹਾਂ, ਅਸੀਂ ਬੈਠਣਾ ਚਾਹੁੰਦੇ ਤੁਹਾਡੇ ਨਾਲ। ਉਹ ਬੈਠੇ ਨੇ ਅੱਜ। ਉਹਦੇ ਚੋਂ ਉਹਨਾਂ ਨੇ ਇਹ ਸਾਡੀ ਬੇਟੀ ਨੂੰ ਜਿਹੜਾ ਅਪਾਇੰਟਮੈਂਟ ਲੈਟਰ ਦਿੱਤਾ, ਇਹਨਾਂ ਨੂੰ ਮਿਲ ਗਿਆ। ਉਹਨਾਂ ਦੇ ਫਾਦਰ ਸਾਹਿਬ ਨੇ ਇੱਥੇ ਨਾਲ ਕਿੱਥੇ ਖੜੇ ਨੇ, ਉਹਨਾਂ ਨੂੰ ਵੀ ਮਤਲਬ ਜਿਹੜਾ 1 ਕਰੋੜ ਦਾ ਜਿਹੜਾ ਚੈੱਕ ਹੈ ਉਹ ਅੱਜ ਇਹਨਾਂ ਨੇ ਦੇ ਦਿੱਤਾ ਗਿਆ। ਤਾਂ ਅਸੀਂ ਜਿਹੜਾ ਸਾਡਾ ਉਹ ਪ੍ਰੋਗਰਾਮ ਸੀਗਾ 12 ਤਰੀਕ ਵਾਲਾ, ਉਸ ਪ੍ਰੋਗਰਾਮ ਨੂੰ ਹੁਣ ਮਤਲਬ ਅਸੀਂ ਇਸ ਆਪਸ ਵਿੱਚ ਬੈਠ ਕੇ ਵਿਚਾਰ ਕਰਕੇ ਉਹਨੂੰ ਅਸੀਂ ਪੋਸਟਪੋਨ।
ਸਰ, ਤੁਸੀਂ ਲਗਾਤਾਰ ਪਰਿਵਾਰ ਦੇ ਲਈ ਲੜਦੇ ਰਹੇ ਹੋ, ਲੱਗਦਾ ਕਿ ਕਿਤੇ ਨਾ ਕਿਤੇ ਅਜਿਹੀਆਂ ਜਿਹੜੀਆਂ ਅਣਸੁਖਾਵੀਆਂ ਘਟਨਾਵਾਂ ਹੁੰਦੀਆਂ ਨੇ ਤਾਂ ਪ੍ਰੈਸ਼ਰ ਵੀ ਹੁੰਦਾ, ਕਿਉਂਕਿ ਜ਼ਿੰਮੇਵਾਰ ਤੁਹਾਨੂੰ ਠਹਿਰਾ ਦਿੱਤਾ ਜਾਂਦਾ ਕਈ ਵਾਰ?
ਦੇਖੋ, ਵੈਸੇ ਵੀ ਮਤਲਬ ਜੇ ਸਾਡੇ ਵਜ੍ਹਾ ਕਰਕੇ, ਸਾਡੇ ਅੰਦੋਲਨ ਕਰਕੇ ਨਾ ਵੀ ਹੋਵੇ, ਇੱਕ ਬੱਚੇ ਦਾ ਚਲੇ ਜਾਣਾ, ਨੌਜਵਾਨ ਉਮਰ 'ਚ ਚਲੇ ਜਾਣਾ ਵੈਸੇ ਹੀ ਦੁਖਦਾਈ ਹੈ। ਤੇ ਜਦੋਂ ਕਿਸੇ ਮੋਰਚੇ ਦੇ ਵਿੱਚ ਕੋਈ ਸ਼ਹੀਦ ਹੁੰਦਾ, ਉਹਦੇ ਤੇ ਤਾਂ ਹੋਰ ਵੀ ਫਿਰ ਸਾਡੀਆਂ ਰਿਸਪੌਂਸਿਬਿਲਟੀਜ਼ ਵੱਧ ਜਾਂਦੀਆਂ ਨੇ ਕਿ ਉਹਨੂੰ ਅਸੀਂ ਸ਼ਹੀਦ ਦਾ ਦਰਜਾ ਕਿਵੇਂ ਦਿਵਾਉਣਾ ਹੈ।
ਕੈਮਰੇ 'ਚ ਦੇਖ ਕੇ ਜੀ।
ਉਹ ਆਪਾਂ ਲੜੇ ਆ, ਦਵਾਇਆ, ਵਾਹਿਗੁਰੂ ਨੇ ਕਿਰਪਾ ਕੀਤੀ ਸਾਡੇ ਤੇ ਔਰ ਉਹਨੂੰ ਆਪਾਂ ਦਵਾਉਣ ਦੇ ਵਿੱਚ ਸਫਲ ਹੋਏ ਆ। ਸਾਡੀ ਕੋਸ਼ਿਸ਼ ਹੈ ਕਿ ਹਰ ਵਾਰੀ ਅੰਦੋਲਨ ਦੇ ਵਿੱਚ ਸਾਡਾ ਹੀ ਇਹੀ ਟਾਰਗੇਟ ਹੁੰਦਾ ਹੈ ਕਿ ਘੱਟ ਤੋਂ ਘੱਟ ਨੁਕਸਾਨ ਹੋ ਕੇ ਵੱਧ ਤੋਂ ਵੱਧ ਪ੍ਰਾਪਤੀ ਕਿਵੇਂ ਕੀਤੀ ਜਾ ਸਕਦੀ ਹੈ, ਅੰਦੋਲਨ ਨੂੰ ਸ਼ਾਂਤ ਕਿਵੇਂ ਰੱਖਿਆ ਜਾ ਸਕਦਾ ਹੈ। ਅਸੀਂ ਉਦੋਂ ਵੀ ਮਤਲਬ ਅੰਦੋਲਨ ਸਾਡਾ ਸ਼ਾਂਤ ਹੀ ਸੀ, ਕੋਈ ਗੱਲ ਇਹੋ ਜਿਹੀ ਨਹੀਂ ਸੀ। ਜੇ ਸ਼ਾਂਤ ਨਾ ਹੁੰਦਾ ਤੇ ਜਿਹੜੀ ਸ਼ੁਭਕਰਨ ਦੇ ਗੋਲੀ ਲੱਗੀ ਹੈ, ਉਹ ਸਿਰ ਦੇ ਮਗਰਲੇ ਪਾਸੇ ਲੱਗੀ ਹੈ। ਉਹ ਫਿਰ ਜੇ ਸ਼ਾਂਤਮਈ ਨਾ ਹੁੰਦਾ, ਪਿਛਾਂਹ ਨੂੰ ਨਾ ਮੁੜਿਆ ਹੁੰਦਾ ਮੁੰਡਾ, ਇਹਦਾ ਮਤਲਬ ਗੋਲੀ ਮੱਥੇ 'ਚ ਲੱਗਣੀ ਸੀ। ਤੇ ਜੇ ਪਿੱਛੋਂ ਲੱਗਦੀ ਹੈ ਤਾਂ ਇਹਦਾ ਮਤਲਬ ਮਾਹੌਲ ਉੱਥੇ ਵੀ ਕੋਈ ਮਤਲਬ ਗਰਮਾ ਗਰਮਾ ਵਾਲੀ ਗੱਲ ਹੈ ਨਹੀਂ ਸੀ। ਉਹ ਇੱਕ ਉਹਨਾਂ ਦੀ ਸਰਕਾਰ ਦੀ ਇੱਕ ਗੁੰਡਾਗਰਦੀ ਸੀ ਜਿਹਦੇ ਵਿੱਚ ਸਾਡਾ ਨੌਜਵਾਨ ਦੀ ਸ਼ਹਾਦਤ ਹੋਈ ਹੈ। ਇਸੇ ਕਰਕੇ ਸਾਡੀ ਕੋਸ਼ਿਸ਼ ਹੈ ਕਿ ਅਸੀਂ ਮਤਲਬ ਆਖਰੀ ਦਮ ਤੱਕ ਉਹ ਲੜਾਈ ਜਿਹੜੀ ਸਰਕਾਰ ਨਾਲ ਮਤਲਬ ਲੜਾਂਗੇ।